ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਜੀ ਇੱਥੇ ਬਹੁਤਾ ਜੋਗੀਆਂ ਨੂੰ ਵਿੱਚ ਲੈ, ਜੋਗੀ ਦਾ ਕੰਮ ਬਹੁਤ ਔਖਾ ਸੀ ਵਾਹਿਗੁਰੂ। ਜੋਗੀ 12 ਸਾਲ ਖੱਬੀ ਨਾੜੀ, 12 ਸਾਲ ਸੱਜੀ ਨਾੜੀ, ਇੜਾ ਪਿੰਗਲਾ, ਸੁਖਮਨਾ 12 ਸਾਲ ਉੱਥੇ। ਮੈਂ ਤੁਹਾਨੂੰ ਅੱਗੇ ਵੀ ਦੱਸਿਆ 36 ਸਾਲ ਲੱਗ ਜਾਂਦੇ ਸਨ। ਸੋ ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਦੱਸੀ ਹੈ, ਉਹ ਗੱਲ ਬੜੀ ਸਮਝਣ ਵਾਲੀ ਹੈ। ਗੁਰੂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਦਰਿਆ ਪਾਰ ਕਰਨਾ ਸੀ, ਬੇੜੀ ਵਾਲੇ ਨੇ ਬੇੜੀ ਸਾਫ਼ ਕਰ ਦਿੱਤੀ। ਜੋਗੀ ਕਹਿੰਦਾ ਮੈਨੂੰ ਪਤਾ ਲੱਗਾ ਵੀ you are almighty power, ਮਤਲਬ ਤੂੰ ਸਰਬ ਕਲਾ ਸੰਪੂਰਨ ਹੈ, ਤੇਰਾ ਗੁਰੂ। ਕਹਿੰਦਾ ਹਾਂ, ਆਉਣ ਦੇ। ਕਹਿੰਦਾ ਗੁਰੂ ਪਾਤਸ਼ਾਹ ਆ ਗਏ, ਬੇੜੀ 'ਚ ਬੈਠੇ ਚਲੇ ਗਏ, ਉਹ ਪਾਣੀ 'ਤੇ ਤੁਰਨ ਲੱਗ ਪਿਆ। ਤੇ ਉਹ ਕਹਿੰਦਾ, ਗੁਰੂ ਸਾਹਿਬ ਨੇ ਪੁੱਛਿਆ ਵੀ ਪਾਣੀ 'ਤੇ ਤੁਰਨ ਦੀ ਕਿੰਨੇ ਸਾਲ ਲੱਗੇ? ਕਹਿੰਦੇ 36 ਸਾਲ। ਕਹਿੰਦੇ ਜਿਹੜਾ ਕੰਮ ਮੈਂ 2 ਪੈਸੇ ਟਕੇ 'ਚ ਕਰ ਲਿਆ, 2 ਪੈਸੇ 'ਚ, 2 ਪੈਸਾ ਓਨਲੀ, ਉਦੋਂ ਤੂੰ 36 ਸਾਲ ਆਪਣੇ ਵੇਸਟ ਕਰ ਦਿੱਤੇ ਆ ਸਿਰਫ ਹਉਮੈ ਲਈ ਕਿ ਲੋਕੀ ਬੱਲੇ ਬੱਲੇ ਕਰਨ, ਵਾਹ ਵੇ ਪਾਣੀ 'ਤੇ ਤੁਰਦਾ, ਪਾਣੀ 'ਤੇ ਤੁਰਦਾ, ਹਉਮੈ ਹੀ ਆ। ਉਹ ਜੋਗੀ ਬੜਾ ਪੈਰੀਂ ਪੈ ਗਿਆ ਵੀ ਗੱਲ ਤਾਂ ਠੀਕ ਏ, ਮਿਲਣਾ ਤਾਂ ਰੱਬ ਨੂੰ ਸੀ ਤੇ ਪਾਣੀ 'ਤੇ ਤੁਰਨ ਦੀ ਖੇਡ। ਇਹ ਇਸੇ ਤਰ੍ਹਾਂ 12 ਸਾਲ ਖੱਬੀ ਨਾੜੀ, 12 ਸਾਲ ਸੱਜੀ ਨਾੜੀ, 12 ਸਾਲ ਸੁਖਮਨਾ, ਉਹ 36 ਸਾਲ ਵੇਸਟ ਹੋ ਜਾਂਦੇ ਆ। ਕਬੀਰ ਜੀ ਕਹਿੰਦੇ 36 ਸਾਲ ਹੀ ਤਾਂ 10 ਵਾਰੀ 36 ਵਾਰੀ ਰੱਬ ਮਿਲ ਜਾਂਦਾ। ਟਾਈਮ ਕਿਉਂ ਪਤਾ ਨਹੀਂ ਨਾ, ਗੁਰੂ ਤੋਂ ਬਗੈਰ ਪਤਾ ਨਹੀਂ ਵਾਹਿਗੁਰੂ, ਗੁਰੂ ਤੋਂ ਬਗੈਰ ਪਤਾ ਨਹੀਂ। ਚਲੋ ਗੌੜੀ ਬੈਰਾਗਣ ਕਬੀਰ ਜੀ ਤਿਪਦੇ ਤੇ ਪਦੇ 3 ਸਟੈਂਜ਼ਾ। ਉਲਟਤ ਪਵਨ ਚੱਕਰ ਖਟ ਭੇਦੇ ਸੁਰਤ ਸੁਨ ਅਨਰਾਗੀ। ਮਨ ਦੀ ਭਟਕਣਾ ਨੂੰ ਪਰਤਾਂਦਿਆਂ ਹੀ ਮਾਨੋ ਜੋਗੀਆਂ ਦੇ ਦੱਸੇ 6 ਹੀ ਚੱਕਰ ਇਕੱਠੇ ਹੀ ਖਤਮ ਹੋ ਜਾਂਦੇ, ਟੋਟਲ ਖਤਮ। ਮੈਂ ਜੋਗੀਆਂ ਕੋਲ ਲੈਣਾ ਵੀ ਕੀ ਆ। ਤੇ ਸੁਰਤੀ ਉਸ ਅਵਸਥਾ ਦੀ ਆਸ਼ਿਕ ਹੋ ਜਾਂਦੀ ਹੈ ਜਿੱਥੇ ਵਿਕਾਰਾਂ ਦਾ ਕੋਈ ਫੁਰਨਾ ਪੈਂਦਾ ਹੀ ਨਹੀਂ, ਸੁੰਨ ਹੋ ਜਾਂਦੀ ਆ, ਸੁੰਨ, ਬਿਲਕੁਲ ਸੁੰਨ ਹੋ ਜਾਂਦੀ ਆ। ਕਿੰਨੀ ਵਧੀਆ ਗੱਲ ਕਹੀ ਆ। ਤੇ ਵਾਹਿਗੁਰੂ ਸੁੰਨ ਸਮਝੋ, ਜਿੱਥੇ ਵਾਹਿਗੁਰੂ ਜੀ ਤੁਹਾਨੂੰ ਕੋਈ ਫੁਰਨਾ ਨਹੀਂ ਫੁਰਦਾ, ਉਹਨੂੰ ਕਹਿੰਦੇ ਸੁੰਨ। ਯਾਦ ਰੱਖਣਾ, ਜਿੱਥੇ ਕੋਈ ਫੁਰਨਾ ਨਹੀਂ ਫੁਰਦਾ ਉਹਨੂੰ ਕਹਿੰਦੇ ਸੁੰਨ। ਤੋ ਸੁੰਨ ਅਵਸਥਾ ਹੋਣੀ ਬਹੁਤ ਚੰਗੀ ਆ।
ਇਹਨੂੰ ਹੀ ਤਾਂ ਲੱਭਦੇ ਹਾਂ। ਸੁੰਨ ਸਮਾਧ ਗੁਫਾ ਤਹਿ ਆਸਣ, ਕੇਵਲ ਪਾਰ ਬ੍ਰਹਮ ਤੈ ਬਾਸਣ। ਦੇਖਿਆ, ਭਗਤ ਸੰਗ ਪ੍ਰਭ ਗੋਸ਼ਟ ਕਰਤ। ਸੁੰਨ ਮੀਨ ਬਾਹਰਲੀ ਕੋਈ ਆਵਾਜ਼ ਨਹੀਂ ਆ ਰਹੀ, ਸੁੰਨ, ਬਸ ਪੱਥਰ ਹੋ ਗਿਆ, ਮਰ ਗਿਆ। ਆਵੇ ਨਾ ਜਾਏ, ਮਰੇ ਨਾ ਜੀਵੇ, ਤਾਸ ਖੋਜ ਬੈਰਾਗੀ। ਹੇ ਭਾਈ, ਫਿਰ ਬੈਰਾਗੀ ਹੋ ਕੇ, ਮਾਇਆ ਵੱਲੋਂ ਉਪਰਾਮ ਹੋ ਕੇ, ਸਰੀਰ ਨੂੰ ਛੱਡ ਕੇ, ਵਿਕਾਰਾਂ ਨੂੰ ਛੱਡ ਕੇ ਉਸ ਵਾਹਿਗੁਰੂ ਨੂੰ ਲੱਭ ਅੰਦਰੋਂ ਅੰਦਰੋਂ, ਜੋ ਨਾ ਆਉਂਦਾ ਹੈ ਤੇ ਨਾ ਜਾਂਦਾ ਹੈ, ਨਾ ਮਰਦਾ ਹੈ, ਨਾ ਜੰਮਦਾ ਹੈ। ਮੇਰੇ ਮਨ, ਮਨ ਹੀ ਉਲਟ ਸਮਾਨਾ। ਹੇ ਮੇਰੇ ਮਨ ਜੀ, ਪਹਿਲਾਂ ਤਾਂ ਵਾਹਿਗੁਰੂ ਤੋਂ ਓਪਰਾ ਓਪਰਾ ਰਹਿੰਦਾ ਹੈ, ਭਾਵ ਪਰਮਾਤਮਾ ਬਾਰੇ ਇਸ ਨੂੰ ਕੋਈ ਸੂਝ ਹੀ ਨਹੀਂ ਹੁੰਦੀ। ਪਰ ਗੁਰ ਪ੍ਰਸਾਦ ਅਕਲ ਭਈ ਅਵਰੈ, ਨਾ ਤਿਰ ਥਾ ਬਗਾਨਾ। ਸਤਿਗੁਰੂ ਨਾਨਕ ਪਾਤਸ਼ਾਹ ਨੇ ਦੀ ਕਿਰਪਾ ਕੀਤੀ, ਜਿਸ ਦੀ ਸਮਝ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ। ਉਹ ਮਨ, ਮਨ ਉਹੀ ਹੈ, ਉਹ ਮਨ ਦੀ ਵਿਕਾਰਾਂ ਵੱਲ ਦੀ ਦੌੜ ਨੂੰ ਹੀ ਪਰਤਾ ਕੇ ਵਾਹਿਗੁਰੂ ਵਿੱਚ ਲੀਨ ਹੋ ਜਾਂਦਾ ਹੈ। ਸਤਿਗੁਰੂ ਨਾਨਕ ਦੀ ਕਿਰਪਾ ਹੈ। 36 ਸਾਲ ਨਹੀਂ ਵੇਸਟ ਕਰਨੇ। ਤੋ ਨਿਵਰੇ ਦੂਰ ਦੂਰ ਫੁਨ ਨਿਵਰੇ ਜਿਨ ਐਸਾ ਕਰ ਮਾਨਿਆ। ਇਸ ਤਰ੍ਹਾਂ ਜਿਸ ਗੁਰਮੁਖ ਨੇ ਵਾਹਿਗੁਰੂ ਨੂੰ ਸਹੀ ਸਰੂਪ ਵਿੱਚ ਸਮਝ ਲਿਆ ਹੈ, ਉਸ ਤੋਂ ਉਹ ਕਮਾਦਕ ਤੋਂ ਜੋ ਪਹਿਲਾਂ ਨੇੜੇ ਸਨ, ਦੇਖਿਆ, ਪਹਿਲਾਂ ਨੇੜੇ ਸਨ, ਉਹ ਦੂਰ ਹੋ ਜਾਂਦੇ ਹਨ। ਨਿਰਮੋਹ ਹੋ ਗਿਆ ਨਾ। ਜੋ ਵਾਹਿਗੁਰੂ ਪਹਿਲਾਂ ਕਿਤੇ ਦੂਰ ਸੀ, ਕਦੇ ਚੇਤੇ ਨਹੀਂ ਸੀ ਆਉਂਦਾ, ਉਹ ਹੁਣ ਅੰਗ ਸੰਗ ਜਾਪਦਾ ਹੈ ਕਿ ਮੇਰੇ ਅੰਦਰ ਹੀ ਹੈ, ਇਹ ਤਾਂ ਮੇਰੇ ਅੰਦਰ ਹੀ ਹੈ, ਮੈਂ ਹੀ ਵਾਹਿਗੁਰੂ ਹਾਂ। ਮੈਂ ਦੱਸਿਆ ਨਾ, ਆਪਾਂ ਸ਼ਬਦ ਵਿੱਚੋਂ ਤੱਤ ਲੈਣਾ ਹੈ। ਤੱਤ ਕੀ ਹੈ? ਅਲੌਤੀ ਕਾ ਜੈਸੇ ਭਇਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਪਰ ਇਹ ਇੱਕ ਐਸਾ ਅਨੁਭਵ ਹੈ, ਜਿਨ ਕੀਆ ਤਿਨ ਜਾਣਿਆ। ਕਿਹਨੂੰ ਬਿਆਨ ਕਰਾਂ, ਕਿਹਨੂੰ ਬਿਆਨ ਕਰਾਂ? ਅਲੌਤੀ ਕਾ ਜੈਸੇ ਭਇਆ ਬਰੇਡਾ, ਸਿਰਫ ਮਾਣਿਆ ਹੀ ਜਾ ਸਕਦਾ ਹੈ। ਜਿਵੇਂ ਮਿਸਰੀ ਦਾ ਸ਼ਰਬਤ ਹੋਵੇ, ਅਲੌਤੀ ਕਾ ਭਇਆ ਬਰੇਡਾ ਸ਼ਰਬਤ, ਅਲੌਤੀ ਮਿਸਰੀ, ਉਸਦਾ ਆਨੰਦ ਉਸੇ ਗੁਰਮੁਖ ਪਿਆਰੇ ਨੂੰ ਅਲੌਤੀ ਕਾ ਜੈਸੇ ਭਇਆ ਬਰੇਡਾ ਮੀਨ ਅੰਮ੍ਰਿਤ ਰਸ ਆ ਗਿਆ, ਅੰਮ੍ਰਿਤ ਰਸ। ਹੁਣ ਅੰਮ੍ਰਿਤ ਰਸ ਆਇਆ ਤੇ ਉਹਦਾ ਆਨੰਦ ਮੈਂ ਕਿਹਨੂੰ ਦੱਸਾਂ?
ਉਸੇ ਗੁਰਮੁਖ ਨੇ ਜਾਣਿਆ ਜਿਸ ਨੇ ਉਹ ਸ਼ਰਬਤ ਪੀਤਾ ਹੈ। ਅੰਮ੍ਰਿਤ ਰਸ ਦੱਸਿਆ ਸੀ ਨਾ, ਬਹੁਤ ਉੱਚੀ ਖੇਡ ਆ ਅੰਮ੍ਰਿਤ ਰਸ। ਤੇਰੀ ਨਿਰਗੁਣ ਕੱਥਾ ਕਾਹੇ ਸਿਉ ਕਹੀਐ, ਐਸਾ ਕੋਈ ਬਿਬੇਕੀ। ਹੁਣ ਅਸੀਂ ਘਰ ਵੀ ਕੱਥਾ ਕਰਦੇ ਹਾਂ। ਹੁਣ ਬਾਬਾ ਕਹਿੰਦਾ, ਕਿਸ ਨਾਲ ਕੀਚੇ ਦੋਸਤੀ, ਸਭ ਜਗ ਚੱਲਣਹਾਰ। ਤੇ ਮੁੰਡਾ ਪੁੱਛਿਆ ਸੀ, ਦੋਸਤੀ ਕਿਹਦੇ ਨਾਲ ਕਰੀਏ, ਸਾਰੀ ਦੁਨੀਆ ਕੀ, ਕੁਦਰਤ ਵੀ ਖਤਮ ਹੋ ਜਾਣੀ ਹੈ। ਅਦ੍ਰਿਸ਼ਟ, ਜਿਹੜਾ ਦਿਸਦਾ ਨਹੀਂ, ਉਹਦੇ ਨਾਲ ਦੋਸਤੀ ਪਾਉਣੀ ਆ। ਇਹੋ ਹੀ ਹੈ ਤੇਰੀ ਨਿਰਗੁਣ ਕੱਥਾ। ਮੇਰੀ ਕੱਥਾ ਤਾਂ ਨਿਰਗੁਣ ਅਦ੍ਰਿਸ਼ਟ ਆ। ਮੈਂ ਸੱਚਖੰਡ ਗਿਆ, ਕੌਣ ਗਿਆ? ਸਰੀਰ ਤਾਂ ਮੇਰਾ ਇੱਥੇ ਸੀ, ਮੇਰੀ ਸੁਰਤੀ ਲੱਗੀ ਨਿਰਗੁਣ, ਮੈਨੂੰ ਪ੍ਰਕਾਸ਼ ਹੋਇਆ, ਦਿਸਦਾ ਨਹੀਂ, ਉਹਦੇ ਨਾਲ ਦੋਸਤੀ ਪਾਉਣੀ, ਰੱਬ ਨਾਲ, ਬਾਣੀ ਦੇ ਗੁਣਾਂ ਨਾਲ, ਗੁਰੂ ਨਾਨਕ ਪਾਤਸ਼ਾਹ ਨਾਲ, ਸੱਚਖੰਡ ਨਾਲ। ਜਿਹੜੀ ਚੀਜ਼ ਦਿਸਦੀ ਨਹੀਂ, ਉਹਦੇ ਨਾਲ ਦੋਸਤੀ ਪਾਓ। ਅਸੀਂ ਦੋਸਤੀ ਪਾਈ ਬੈਠੇ ਹਾਂ। ਕਿਹਦੇ ਨਾਲ ਦੋਸਤੀ ਪਾਉਣੀ? ਕਹਿੰਦੇ ਜਿਹੜਾ ਦਿਸਦਾ ਨਹੀਂ, ਤੇ ਦੋਸਤੀ ਆਪਾਂ ਪਾਈ ਬੈਠੇ ਜਿਹੜਾ ਦਿਸਦਾ। ਹਾਂ, ਇਹ ਗੱਲ ਆ। ਤੇਰੀ ਨਿਰਗੁਣ ਕੱਥਾ ਕਾਹੇ ਸਿਉ ਕਹੀਏ, ਇਹ ਤੇ ਵਾਹਿਗੁਰੂ ਅਦ੍ਰਿਸ਼ਟ ਕੱਥਾ ਹੈ, ਮਾਇਆ ਤੋਂ ਰਹਿਤ ਕੱਥਾ ਹੈ, ਇਹ ਸੱਚਖੰਡ ਜਾਣ ਦੀ ਕੱਥਾ ਹੈ। ਕਿਹਦੇ ਨਾਲ ਗੱਲ ਕਰਾਂ? ਕੌਣ ਗਿਆ? ਉਹ ਕਹਿੰਦਾ, ਕੌਣ ਗਿਆ? ਤੇਰਾ ਸਰੀਰ ਤਾਂ ਇੱਥੇ ਪਿਆ ਸੀ, ਮਨਮੁਖ ਤਾਂ ਹੋਰ ਗੱਲਾਂ ਕਰਦਾ। ਐਸਾ ਕੋਈ ਵਿਵੇਕੀ ਕੋਈ ਸੱਚਖੰਡ ਜਾਂਦਾ ਹੋਵੇ ਤੇ ਮੈਂ ਉਹਦੇ ਨਾਲ ਗੱਲ ਕਰਾਂ ਸੱਚਖੰਡ ਦੀ। ਤੇ ਤਾਂ ਪੰਡਤ ਬਾਹਮਣ ਨੂੰ ਇਹਦਾ ਨਾਂ ਕੁੱਕੜ ਨਹੀਂ ਆਉਂਦਾ। ਹੇ ਵਾਹਿਗੁਰੂ, ਤੇਰੇ ਉਸ ਸਰੂਪ ਦੀਆਂ ਗੱਲਾਂ ਕਿਸ ਨਾਲ ਕੀਤੀਆਂ ਜਾਣ, ਜਿਸ ਸਰੂਪ ਵਰਗਾ ਕਿਤੇ ਕੁਝ ਹੈ ਹੀ ਨਹੀਂ। ਕਿਉਂਕਿ ਇੱਕ ਤਾਂ ਕੋਈ ਵਿਰਲਾ ਹੀ ਅਜਿਹਾ ਵਿਚਾਰਵਾਨ ਵਿਵੇਕੀ ਜੋ ਤੇਰੀਆਂ ਅਜਿਹੀਆਂ ਗੱਲਾਂ ਸੁਣਨ ਦਾ ਚਾਹਵਾਨ ਹੋਵੇ, ਤੇ ਦੂਜੇ ਇਹ ਆਨੰਦ ਮਾਣਿਆ ਹੀ ਜਾ ਸਕਦਾ ਹੈ ਜੋ ਬਿਆਨ ਤੋਂ ਪਰੇ। ਕਹੁ ਕਬੀਰ ਜਿਨ ਦੀਆ ਪਲੀਤਾ, ਤਿਨ ਤੈਸੀ ਝਲਕ ਦੇਖੀ। ਕਬੀਰ ਆਖਦਾ ਹੈ, ਜਿਸ ਨੇ ਜਿਤਨਾ ਕੁ ਪ੍ਰੇਮ ਦਾ ਪਲੀਤਾ ਫੀਤਾ ਲਾਇਆ ਹੈ, ਉਸੇ ਨੇ ਹੀ ਉਤਨੀ ਉਸ ਦੀ ਝਲਕ ਦੇਖੀ ਹੈ। ਵਾਹਿਗੁਰੂ ਜੀ, ਕਿਸ ਨਾਲ ਕੀਚੇ ਦੋਸਤੀ, ਗੱਲ ਨੂੰ ਸਮਝੋ। ਮੈਂ ਕਿਹਾ ਸੀ ਨਾ, ਕਾਪੀ ਤੇ ਵੱਖਰੇ ਗੁਣ ਲਿਖਦੇ ਜਾਓ। ਕਿਸ ਨਾਲ ਕੀਚੇ ਦੋਸਤੀ, ਸਭ ਜਗ ਚੱਲਣਹਾਰ। ਵਾਹਿਗੁਰੂ ਕਹਿੰਦਾ, ਅਦ੍ਰਿਸ਼ਟ ਨਾਲ ਦੋਸਤੀ ਕਰ। ਜਿਹੜੀ ਚੀਜ਼ ਰੱਬ ਨਹੀਂ ਦਿਸਦਾ, ਪਾ ਦੋਸਤੀ, ਬੜੀ ਔਖੀ ਖੇਡ ਆ। ਗੁਰੂ ਨਾਨਕ ਪਾਤਸ਼ਾਹ ਨਹੀਂ ਦਿਸਦੇ, ਪਾ ਦੋਸਤੀ, ਬੜੀ ਔਖੀ ਖੇਡ ਆ। ਸੱਚਖੰਡ ਨਹੀਂ ਦਿਸਦਾ, ਪਾ ਦੋਸਤੀ, ਬੜੀ ਔਖੀ ਖੇਡ ਆ। ਸੁੰਨ ਸਮਾਧ ਅਵਸਥਾ ਨਹੀਂ ਦਿਸਦੀ, ਪਾ ਦੋਸਤੀ।
ਤੋ ਅੰਮ੍ਰਿਤ ਰਸ ਦੀ ਗੱਲ ਨਹੀਂ ਸਮਝ ਆਉਂਦੀ, ਪਾ ਦੋਸਤੀ। ਉਹ ਬੜੀ ਔਖੀ ਖੇਡ ਆ, ਮੇਰੇ ਵਾਹਿਗੁਰੂ ਨੇ ਬਣਾ ਤਾਂ ਦਿੱਤੀ ਆ, ਪਰ ਬਹੁਤ ਔਖੀ ਖੇਡ ਆ ਮੇਰੇ ਵਾਹਿਗੁਰੂ। ਫਿਰ ਵੀ ਆਪਾਂ ਖੇਡ ਖੇਡਣੀ ਆ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ। ਗੁਰ ਪ੍ਰਸਾਦ ਨਹੀਂ ਭੁੱਲਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੈਂ ਸਰੈਂਡਰ ਕਰਦਾ, ਮੈਨੂੰ ਕੋਈ ਸਮਝ ਨਹੀਂ ਆ ਰਹੀ, ਤੁਸੀਂ ਕਿਰਪਾ ਕਰੋ, ਮੈਂ ਮਿਲਣਾ ਹੈ ਰੱਬ ਨੂੰ, ਮੈਂ ਰੱਬ ਨੂੰ ਮਿਲਣਾ ਹੈ, ਮੈਂ ਰੱਬ ਨੂੰ ਮਿਲਣਾ ਹੈ, ਸਰੈਂਡਰ ਕਰ ਦਿਓ, ਮੈਨੂੰ ਕੋਈ ਸਮਝ ਨਹੀਂ ਆ ਰਹੀ, ਕਿਰਪਾ ਕਰੋ। ਨਾ ਸੁੰਨ ਸਮਾਧ ਹੋਈ ਹੈ, ਨਾ ਪ੍ਰਕਾਸ਼ ਹੋਇਆ, ਨਾ ਦਰਸ਼ਨ ਹੋਇਆ, ਨਾ ਅੰਮ੍ਰਿਤ ਰਸ ਆਇਆ ਹੈ, ਨਾ ਅੰਦਰੋਂ ਖਜ਼ਾਨਾ ਲੱਭਾ ਹੈ, ਨਾ ਮੈਨੂੰ ਬਾਦਸ਼ਾਹੀ ਮਿਲੀ ਹੈ, ਕੁਛ ਵੀ ਨਹੀਂ ਹੋਇਆ। ਸੱਚੇ ਪਾਤਸ਼ਾਹ, ਮੈਂ ਸਰੈਂਡਰ ਕਰਦਾ, ਹੱਥ ਖੜ੍ਹੇ ਕਰਕੇ ਮੱਥਾ ਟੇਕ ਦਿਓ, ਗੁਰੂ ਸਾਹਿਬ ਜੀ ਤੁਸੀਂ ਕਿਰਪਾ ਕਰੋ। 10 ਵਾਰੀ ਨਹੀਂ, 100 ਵਾਰੀ, 1000 ਵਾਰੀ ਕਹੋਗੇ ਤੇ ਗੁਰੂ ਸਾਹਿਬ ਮੰਨਦੇ ਆ, ਇੱਕ ਵਾਰੀ ਨਹੀਂ ਗੱਲ ਮੰਨਦੇ, ਬਹੁਤ ਅਮੁੱਲਾ ਖਜ਼ਾਨਾ ਆ। ਤੋ ਵਾਹਿਗੁਰੂ ਬਖਸ਼ਿਸ਼ ਕਰੇ, ਗੱਲ ਨੂੰ ਸਮਝੋ, ਸਰੈਂਡਰ ਕਰਕੇ ਗੁਰੂ ਸਾਹਿਬ ਨਾਲ ਗੱਲ ਕਰੋ, ਤੁਹਾਡੇ ਤੇ ਕਿਰਪਾ ਹੋ ਜਾਣੀ ਆ। ਵਾਹਿਗੁਰੂ ਜੀ, ਹੋ ਗਈ ਬਖਸ਼ਿਸ਼।